Bollywood ਦਾ ਸਭ ਤੋਂ ਬਿਹਤਰੀਨ ਕਲਾਕਾਰ ਤੁਸੀਂ ਆਪਦੀ ਨਜ਼ਰ 'ਚ ਕਿਹਨੂੰ ਮੰਨਦੇ?
ਦੇਖੋ, ਬਿਹਤਰੀਨ ਕਲਾਕਾਰ ਤਾਂ ਕਾਫੀ ਨੇ।
ਜੀ।
ਦਲੀਪ ਸਾਹਿਬ, ਅਮਿਤਾਭ ਸਾਹਿਬ।
ਨਵੇਂ ਮੁੰਡਿਆਂ 'ਚੋਂ, sunny deol ਵਾਲੇ ਏਜ ਗਰੁੱਪ 'ਚੋਂ?
ਇਸ ਗਰੁੱਪ ਚੋਂ Shahrukh Khan,
Shahrukh Khan.
ਅਮੀਰ ਖਾਨ।
ਤੁਹਾਡਾ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਆਮਿਰ ਖਾਨ, ਸ਼ਾਹਰੁਖ?
ਅਮੀਰ ਖਾਨ ਨਾਲ ਨਹੀਂ, ਮੈਂ Shahrukh Khan ਨਾਲ ਤਾਂ ਕੀਤੀਆਂ ਫਿਲਮਾਂ।
ਅੱਛਾ ਜੀ।
Shahrukh Khan ਨਾਲ ਮੇਰੀ ਬਹੁਤ ਪਪੂਲਰ ਪਿਕਚਰ ਹੈ ਡੁਪਲੀਕੇਟ।
ਹਾਂ।
ਤੇ ਬਾਕੀ ਕੀ ਹੈ ਕਿ ਹਾਸੇ ਠੱਠੇ ਮਜ਼ਾਕ ਤਾਂ ਚੱਲਦੇ ਰਹਿੰਦੇ ਨੇ, ਪਰ ਕੋਈ ਐਸਾ ਇਨਸੀਡੈਂਟ ਨਹੀਂ ਹੈ ਜਿਹਦੇ 'ਚ ਬੜਾ ਡਰਾਮੈਟਿਕ ਹੋਵੇ, ਕਿਉਂਕਿ ਅਸੀਂ
ਤੇ ਜਿਹੜੀਆਂ ਫੀਮੇਲ ਐਕਟਰਸ ਹੁੰਦੀਆਂ ਨੇ, ਉਹਨਾਂ ਦਾ ਉੱਥੇ ਕਿਹੋ ਜਿਹਾ ਮਾਹੌਲ ਹੁੰਦਾ, ਕਿਵੇਂ ਵਤੀਰਾ ਹੁੰਦਾ ਉਹਨਾਂ ਦਾ?
ਦੇਖੋ, ਵਤੀਰਾ ਇਹ ਹੁੰਦਾ ਕਿ ਜਿਹੜੇ ਸਟਾਰ ਬਣ ਜਾਂਦੇ ਨੇ ਨਾ, ਉਹ ਆਪਣਾ ਰਿਜ਼ਰਵ ਔਰ ਆਪਣਾ ਇੱਕ ਬਰੀਥਿੰਗ ਸਪੇਸ ਰੱਖਦੇ ਨੇ। ਹੀਰੋਇਨ ਆਏਗੀ, ਉਹਦੇ ਨਾਲ ਚਾਰ ਬੰਦੇ ਹੋਣਗੇ, ਉਹ ਆਪਣੇ ਕਮਰੇ 'ਚ ਬੈਠੇਗੀ ਅਲੂਫ, ਆਪਣਾ ਤਿਆਰ ਹੋਣਾ, ਜੇ ਕਰਨਾ, ਸੈੱਟ 'ਤੇ ਆਏਗੀ, ਸ਼ੂਟਿੰਗ ਕਰੇਗੀ, ਫਿਰ ਅਲੂਫ ਹੋ ਜਾਏਗੀ। ਇਹੀ ਹੀਰੋ ਦਾ ਚੱਕਰ ਚੱਲਦਾ। ਤੇ ਕੁਝ ਹੀਰੋ ਐਸੇ ਨੇ ਕਿ ਜਿਨ੍ਹਾਂ ਨਾਲ ਤੁਸੀਂ ਸ਼ਾਮ ਗੁਜ਼ਾਰਦੇ ਹੋ, ਹੈ ਨਾ।
ਇੱਕ ਇਹ ਦੱਸਿਓ ਮੈਨੂੰ, ਹੀਰੋ ਸਾਰੇ ਕੰਜੂਸ ਹੁੰਦੇ ਨੇ, ਕੋਈ ਕੋਲੋਂ ਦਾਰੂ ਦੂਰੂ ਪਿਆਉਣਾ, ਕੋਈ ਖੁੱਲ੍ਹ ਦਿਲੀ ਵੀ ਦਿਖਾਉਂਦਾ ਕੋਈ?
ਨਹੀਂ, ਉੱਥੇ ਤਾਂ ਪ੍ਰੋਡਿਊਸਰ ਦੀ ਦਾਰੂ ਹੁੰਦੀ ਹੈ ਨਾ, ਇਹਨਾਂ ਨੇ ਤਾਂ ਆਰਡਰ ਕਰਨਾ।
ਅੱਛਾ ਜੀ। ਨਹੀਂ, ਕਈ ਵਾਰੀ ਬੰਦਾ ਵੀ ਦਰਿਆ ਦਿਲ ਹੁੰਦਾ। ਮੈਂ ਸੁਣਿਆ ਕਈ ਵਾਰੀ ਜਿਹੜੇ ਪੁਰਾਣੇ ਫਿਲਮਾਂ ਸੀਗੇ, ਵਿਨੋਦ ਖੰਨਾ, ਫਿਰੋਜ਼ ਖਾਨ, Dharmindra, ਇਹ ਕੋਲੋਂ ਪੈਸੇ ਪੂਸੇ ਵੰਡ ਦਿੰਦੇ ਸੀ।
ਹਾਂ ਹਾਂ, ਉਹ ਵੰਡ ਦਿੰਦੇ ਸੀ ਇਹ ਸੀ।
ਇਹ ਪੁਰਾਣੇ ਪੁਰਾਣੇ actor ਸੀ।
ਹਾਂ,
ਨਵਿਆਂ 'ਚ ਵੀ ਇਹ ਹੈ ਕੁਣਕ ਜਾਂ ਨਹੀਂ?
ਹੁਣ ਪਤਾ ਮਾਹੌਲ ਬਦਲ ਗਿਆ। ਪਹਿਲਾਂ ਕੀ ਹੈ, ਜੈਸੇ ਧਰਮ ਭਾਜੀ ਗਏ, ਵਿਨੋਦ ਖੰਨਾ ਜੀ ਗਏ, ਅਸੀਂ ਬਟਵਾਰਾ ਦੀ ਗੱਲ ਫੜ ਲਓ।
ਹੂੰ।
ਬਟਵਾਰਾ ਦੇ ਵਿੱਚ ਸ਼ਾਮ ਨੂੰ ਮਹਿਫਿਲ ਸਜਣੀ ਸਜਣੀ ਹੈ।
ਅੱਛਾ ਜੀ।
ਧਰਮ ਜੀ ਉੱਥੇ ਬੈਠੇ ਨੇ,
Dharmindra ਜੀ ਦਾ ਉਦੋਂ ਚੰਗੇ ਪੈਗ ਖੜਕਾਉਂਦੇ ਸੀ ਅਧੀਏ ਤੱਕ ਕਹਿੰਦੇ।
ਬਹੁਤ ਜ਼ਿਆਦਾ ਸ਼ੂਟਿੰਗ ਤੇ ਵੀ ਹੁੰਦਾ ਸੀ, ਪਰ ਉਹ ਕੀ ਹੈ ਕਿ ਸ਼ਾਮ ਨੂੰ ਮਹਿਫਿਲ ਜ਼ਰੂਰ ਲੱਗਦੀ।
ਹੂੰ। ਕੀ ਹੁੰਦਾ ਫਿਰ ਉਹਨਾਂ ਮਹਿਫਲਾਂ 'ਚ?
ਜਿਵੇਂ ਹੁਣ ਧਰਮ ਜੀ ਦਾ ਗਰੁੱਪ ਹੈ, ਨਾਲ ਬੰਦੇ ਵੀ ਗਏ ਨੇ, ਫਿਰ ਉੱਥੇ ਕੁਲੀਗ ਜਿਹੜੇ ਨੇ, ਵਿਨੋਦ ਭਾਜੀ, ਵਿਨੋਦ ਖੰਨਾ ਸਾਹਿਬ, ਤੇ ਉਹ ਫਿਰ ਜਿਵੇਂ ਮੈਂ ਉਹਨਾਂ ਦਾ ਨਵਾਂ ਨਵਾਂ, ਅਸੀਂ ਤਾਂ ਮੁਰੀਦ ਸੀਗੇ, ਤੇ ਅਸੀਂ ਉਹਨਾਂ ਨਾਲ ਬੈਠੇ, ਫਿਰ ਗੱਲਾਂ ਗੁੱਲਾਂ ਸੁਣਾਈਆਂ, ਫਿਰ ਐਸਾ ਲੱਗਿਆ ਕਿ ਯਾਰ ਮਹਿਫਲ 'ਚ ਚੰਗੀਆਂ ਗੱਲਾਂ ਸੁਣਾਉਂਦਾ, ਤੇ ਫਿਰ ਉਹ ਬੁਲਾਉਣ ਲੱਗ ਗਏ, ਉਹ ਰਾਣਾ ਕਿੱਥੇ ਹੈ, ਬੁਲਾਓ।
ਹੂੰ। ਹੂੰ। ਹੂੰ।
ਤੇ ਇਸ ਤਰ੍ਹਾਂ ਨਾਲ ਨਾ ਫਿਰ ਇੱਕ ਉਹ ਦੋਸਤੀ ਔਰ ਗਰੁੱਪ ਬਣ ਜਾਂਦੇ ਸੀ। ਹੁਣ ਕੀ ਹੈ, ਹੀਰੋ ਹੀਰੋਇਨ ਸਾਰੇ ਅਲੂਫ, ਉਹ ਤੁਹਾਨੂੰ ਅਟੈਂਡ ਹੀ ਨਹੀਂ ਕਰਦੇ, ਉਹ ਆਪਣਾ ਆਉਂਦੇ ਨੇ ਸੈੱਟ ਤੇ, ਕੰਮ ਕੀਤਾ, ਨਿਕਲ ਗਏ।
ਹੂੰ।
ਉਹ ਪੁਰਾਣੇ ਮਾਹੌਲ ਨਾਲ ਖਤਮ ਹੋ ਗਏ, ਕਮਰਸ਼ੀਅਲ ਵੀ ਹੋ ਗਿਆ, ਇੱਕ ਰਿਜ਼ਰਵੇਸ਼ਨ ਜੀ ਮਤਲਬ ਹੋ ਗਈ ਕਿ ਆਏਗਾ ਹੀਰੋ ਆਪਣੇ ਕਮਰੇ 'ਚ ਘੁਸ ਜਾਏਗਾ, ਸੈੱਟ ਤੇ ਆਏਗਾ, ਕੰਮ ਕਰੇਗਾ, ਫਿਰ ਕੁਝ।
ਮਤਲਬ ਟੋਟਲ ਕਮਰਸ਼ੀਅਲ ਹੋ ਗਿਆ ਟੋਟਲ।
ਜਿਹੜਾ ਪਰਸਨਲ ਬੌਂਡ ਨੇ ਉਹ ਪਹਿਲਾਂ ਹੁੰਦੇ ਸੀ, ਅੱਜ ਤੋਂ 25-30 ਸਾਲ ਪਹਿਲਾਂ। ਉਸ ਤੋਂ ਬਾਅਦ ਤੇ ਟੋਟਲ ਹੁਣ ਮਤਲਬ ਪਤਾ ਹੀ ਨਹੀਂ ਚੱਲਦਾ ਨਾ film ਕਦੋਂ ਬਣ ਰਹੀ ਹੈ, ਕੀ ਬਣ ਰਹੀ ਹੈ। ਇਹੀ ਆਉਂਦਾ ਇੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ।
ਯਾਨੀ ਸਾਰਾ ਕੰਮ ਸੀਕ੍ਰੇਸੀ 'ਚ ਹੁੰਦਾ।
ਉਹ ਜਿਵੇਂ ਤੁਸੀਂ ਦੱਸਦੇ ਸੀ ਵੀ ਹੈਦਰਾਬਾਦ ਦੇ ਵਿੱਚ ਮਤਲਬ ਸਟੂਡੀਓ ਹੈ, ਹੋਟਲ ਹੈ, ਸਭ ਕੁਝ ਐਡਿਟ ਕਰਕੇ ਪੈਨ ਡਰਾਈਵ 'ਚ ਪਾ ਕੇ ਲੈ ਜਾਓ।
ਹਾਂ ਸਰ, ਲੈ ਜਾਓ। ਹੁਣ ਤੁਸੀਂ ਦੇਖੋ ਨਾ, ਰਾਮੋਜੀ ਰਾਓ ਸਟੂਡੀਓ ਬੜਾ ਪਪੂਲਰ ਹੈ ਕਿ ਉੱਥੇ ਕੀ ਹੈ, ਯੂਨਿਟ ਦੇ ਲਈ ਵੀ ਹੋਟਲ ਹੈ, 3 ਸਟਾਰ 5 ਸਟਾਰ ਹੋਟਲ ਵੀ ਹੈ, 7 ਸਟਾਰ ਵੀ ਹੈ, ਟੌਪ ਸਟਾਰ ਹੈ ਉੱਥੇ ਇੱਕੋ ਸਟੂਡੀਓ ਦੇ ਵਿੱਚ।
ਹਾਂ ਜੀ। ਇੱਕੋ ਸਟੂਡੀਓ ਦੇ ਵਿੱਚ। ਅੱਛਾ ਜੀ।
ਤੇ ਉੱਥੇ ਮਤਲਬ ਇਹ ਹੈ ਕਿ ਸੈੱਟ ਵੀ ਲੱਗੇ ਹੋਏ ਨੇ। ਤੁਸੀਂ ਨਿਊਯਾਰਕ ਦੀ ਸ਼ੂਟਿੰਗ ਕਰਨੀ ਹੈ ਤੇ ਉੱਥੇ ਸੈੱਟ ਲੱਗਿਆ ਹੋਇਆ
ਨਿਊਯਾਰਕ ਦਾ ਸਾਰਾ ਕੁਝ ਬਣਿਆ ਵਾ ਉੱਥੇ।
ਨਿਊਯਾਰਕ ਦਾ। ਹਾਂ, ਜੇ ਤੁਸੀਂ ਰਾਜਸਥਾਨ ਦਾ ਰੇਗਿਸਤਾਨ ਦਿਖਾਉਣਾ, ਉਹ ਵੀ ਸੈੱਟ ਲੱਗਿਆ ਹੋਇਆ, ਠੀਕ ਹੈ ਨਾ? ਜੇ ਤੁਸੀਂ ਬੰਬੇ ਦਿਖਾਉਣਾ, ਉਹ ਵੀ ਸੈੱਟ ਲੱਗਿਆ ਹੋਇਆ। ਯਾਨੀ ਸ਼ਹਿਰਾਂ 'ਚ ਕਰ ਉਹਦੇ ਕੰਪਲੀਟ ਤੁਸੀਂ ਬੰਦੇ ਲੈ ਕੇ ਜਾਓ, film ਬਣਾਓ, ਉਹਦਾ ਫਾਈਨਲ ਪ੍ਰਿੰਟ ਬਾਹਰ ਲਿਆਓ, ਕਿਉਂਕਿ ਉੱਥੇ ਲੈਬ ਵੀ ਹੈ, ਐਡੀਟਿੰਗ ਰੂਮ, ਪੋਸਟ ਪ੍ਰੋਡਕਸ਼ਨ, ਸਾਰਾ ਕੁਝ ਬਸ ਐਂ ਫੜਾਉਣਾ।
ਬਸ ਡਿਸਟ੍ਰੀਬਿਊਟਰ ਨੂੰ ਡਿਸਟ੍ਰੀਬਿਊਟ ਕਰਨਾ ਹੈ, ਸੈਂਸਰ ਬੋਰਡ ਨੂੰ ਭੇਜਣੀ ਹੈ ਉੱਥੋਂ।
ਹਾਂ, ਇਹ ਉਦੋਂ ਤਾਂ ਤੁਸੀਂ ਦੇਖੋ ਨਾ, ਰੀਲਾਂ ਪੈਂਦੀਆਂ ਹੁੰਦੀਆਂ ਕੈਮਰੇ 'ਚ, ਉਹ ਇੰਤਜ਼ਾਮ ਸੀ।
ਹੂੰ
ਹੁਣ ਤਾਂ ਡਿਜੀਟਲ ਹੋ ਗਿਆ ਸਾਰਾ ਕੁਛ। ਤੇ ਰਾਮੋਜੀ ਰਾਓ ਸਟੂਡੀਓ ਜਾਓ ਤੁਸੀਂ, ਉਹ ਬੰਦੇ ਨੂੰ ਮਤਲਬ ਪੂਰੀ ਤਰ੍ਹਾਂ ਹਰ ਚੀਜ਼ ਮੁਹੱਈਆ ਕਰਦੇ ਨੇ। ਫਿਰ ਪ੍ਰੋਡਿਊਸਰ ਉੱਥੇ ਇੱਕੋ ਵਾਰੀ ਚੈੱਕ ਦੇ ਕੇ ਆਪਣਾ ਬਿੱਲ ਦੇ ਕੇ ਆ ਜਾਂਦਾ।
ਹੂੰ
ਅੱਛਾ ਹੈ, ਪਰ ਹੁਣ ਕੀ ਹੈ ਕਿ ਡਿਜੀਟਲ ਕੰਮ ਬੜਾ ਹੋ ਗਿਆ। ਹੁਣ ਤਾਂ ਲੇਟੈਸਟ ਜਿਹੜਾ ਆਪਣਾ ਤੁਸੀਂ ਵੀ ਡਿਸਕਸ ਕੀਤਾ ਸੀ, ਆਰਟੀਫਿਸ਼ੀਅਲ ਇੰਟੈਲੀਜੈਂਸ।
ਹੂੰ
ਹੁਣ film ਮੇਕਿੰਗ ਦੇ ਵਿੱਚ ਅੱਧੀ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ film ਬਣ ਜਾਂਦੀ ਹੈ। ਤੁਸੀਂ ਨੀਲਾ ਪਰਦਾ ਲਾਇਆ ਪਿੱਛੇ, ਬੰਦੇ ਬਣਾ ਕੇ ਉਹਨਾਂ ਨਾਲ ਗੱਲ ਕੀਤੀ, ਤੇ ਉਹਨਾਂ ਦੇ ਪਿੱਛੇ ਜੋ ਤਾਮਝਾਮ ਦਿਖਾਉਣਾ ਹੈ, ਸ਼ਹਿਰ ਦਿਖਾਉਣਾ ਹੈ, ਕਲੱਬ ਦਿਖਾਉਣਾ ਜੀ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਤੁਸੀਂ ਵੀ ਕਰ ਸਕਦੇ ਹੋ। ਉਹਦੇ ਨਾਲ ਕੀ ਹੋ ਗਿਆ ਕਿ film ਮੇਕਿੰਗ ਦਾ ਖਰਚਾ ਅੱਧਾ ਰਹਿ ਗਿਆ। ਜਿਵੇਂ ਹੁਣ ਮਤਲਬ ਮੇਰਾ ਬੇਟਾ film ਡਾਇਰੈਕਟਰ ਬਣ ਰਿਹਾ, ਉਹ film ਬਣਾਏਗਾ।
ਜੀ।
ਜੇ film ਦਾ ਬਜਟ 60 ਕਰੋੜ ਹੈ, ਉਹ 25 ਜਾਂ 30 ਕਰੋੜ 'ਚ ਹੋ ਜਾਏਗਾ। ਓਨਾ ਪੈਸਾ ਤੁਸੀਂ ਬਚਾ ਲਓਗੇ। ਜਦੋਂ film ਬਣੀ ਤੁਸੀਂ ਦੇਖੋਗੇ, ਯਾਰ ਇਹਦੇ ਤੇ 65-70 ਤਾਂ ਲੱਗਿਆ ਹੋਣਾ।
ਹੂੰ।
film ਦੇਖ ਕੇ ਤੁਸੀਂ ਇਹ ਗ੍ਰੇਂਜਰ ਆਏਗਾ। ਤੇ ਇਸ ਲਈ ਇੱਥੇ ਤੱਕ ਪਹੁੰਚ ਗਿਆ, ਰੀਲਾਂ ਤੋਂ ਲੈ ਕੇ ਵਿੱਚ ਦੀ ਡਿਜੀਟਲ ਤੋਂ ਲੈ ਕੇ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ ਗੱਲ ਪਹੁੰਚ ਗਈ। ਤੇ film ਇੰਡਸਟਰੀ 'ਚ ਸਭ ਤੋਂ ਜ਼ਿਆਦਾ ਇਹ ਕੰਮ ਆਰਟੀਫਿਸ਼ੀਅਲ ਇੰਟੈਲੀਜੈਂਸ।